Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਲੁਧਿਆਣਾ ਤੋਂ ਇੱਕ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਬੱਚਿਆਂ ਦੀ ਲੜਾਈ ਇਸ ਕਦਰ ਵੱਧ ਗਈ ਕਿ ਜੰਗ ਦਾ ਮੈਦਾਨ ਬਣ ਗਿਆ। ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੱਥਰਾਂ ਦੇ ਨਾਲ, ਵੱਟਿਆਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ ਤੇ ਗੱਡੀਆਂ ਦੀ ਵੀ ਭੰਨਤੋੜ ਕੀਤੀ ਗਈ ਹੈ। ਉੱਥੇ ਹੀ ਘਰਦਿਆਂ ਨੂੰ ਵੀ ਨੁਕਸਾਨ ਪਹੁੰਚਿਆ ਹੈ ਤੇ ਜੋ ਲੜਾਈ ਦਾ ਕਾਰਨ ਹੈ, ਬੱਚਿਆਂ ਦੀ ਲੜਾਈ ਸੀ, ਜਿਸ ਤੋਂ ਬਾਅਦ ਇਹ ਵਿਵਾਦ ਇਸ ਕਦਰ ਵੱਧ ਗਿਆ ਕਿ ਜੰਗ ਦਾ ਮੈਦਾਨ ਹੀ ਬਣ ਗਿਆ। ਲੁਧਿਆਣਾ ਦੇ ਸਾਹਨੇਵਾਲ ਅਧੀਨ ਪੈਂਦੇ ਗਾਰਡਨ ਸਿਟੀ ਕਲੋਨੀ ਦੀ ਇਹ ਤਸਵੀਰ ਹੈ, ਜਿੱਥੇ ਦੋ ਪਰਿਵਾਰਾਂ ਦੀ ਬੱਚਿਆਂ ਦੀ ਆਪਸੀ ਬਹਿਸਬਾਜ਼ੀ ਤੋਂ ਬਾਅਦ ਲੜਾਈ ਹੋ ਗਈ। ਦੱਸਦੇ ਕਿ ਇਹ ਲੜਾਈ ਇੰਨੀ ਵੱਧ ਗਈ ਕਿ ਦੋਵਾਂ ਲਈ ਜੰਗ ਦਾ ਮੈਦਾਨ ਬਣ ਗਈ। ਉਧਰ ਇੱਕ ਪਰਿਵਾਰ ਨੇ ਦੂਸਰੀ ਧਿਰ ਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਗੱਡੀਆਂ ਦੀ ਭੰਨਤੋੜ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਜੋ ਮਾਮਲਾ ਦਰਜ ਵੀ ਕਰਵਾਇਆ ਗਿਆ। ਉੱਥੇ ਇਸ ਮਾਮਲੇ ਦੇ ਵਿੱਚ ਥਾਣਾ ਸਾਹਨੇਵਾਲ ਦੇ ਐਸਐਚਓ ਨੇ ਦੱਸਿਆ ਕਿ ਐਮਐਲਆਰ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਜੋ ਦਵਿੰਦਰ ਸਿੰਘ ਦੇ ਸੱਟਾਂ ਲੱਗੀਆਂ ਸੀ, ਉਸ ਮੁਤਾਬਕ ਐਫ ਆਈ ਆਰ ਹੋਈ ਹੈ। ਉਹਨਾਂ ਕਿਹਾ ਕਿ ਦੂਸਰੀ ਧਿਰ ਨੂੰ ਵੀ ਆਪਣੇ ਬਿਆਨ ਦਰਜ ਕਰਵਾਉਣ ਲਈ ਕਿਹਾ ਗਿਆ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਕੀਤੀ ਜਾਵੇਗੀ।
ਤਰੀਕ ਦੋ ਹਜ਼ਾਰ ਇੱਕ ਪੰਜ ਦੋ ਹਜ਼ਾਰ ਪੱਚੀ ਨੂੰ ਗਾਰਡਨ ਸਿਟੀ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਬਾਬਤ ਦੋਨਾਂ ਪਾਰਟੀਆਂ ਨੇ ਆਪਦੀ ਆਪਦੀ ਐਮ ਐਲ ਆਰ ਪੇਸ਼ ਕਰੀ ਸੀਗੀ ਅਤੇ ਦਵਿੰਦਰ ਸਿੰਘ ਦੀ ਜੋ ਐਮ ਐਲ ਆਰ ਸੀਗੀ, ਉਹਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸਨ ਅਤੇ ਦੋ ਦਾ ਓਪੀਨੀਅਨ ਹਾਲੇ ਪੈਂਡਿੰਗ ਸੀਗਾ। ਅਤੇ ਜਦੋਂ ਪੰਦਰਾਂ ਤਰੀਕ ਨੂੰ ਇਹਨਾਂ ਸੱਟਾਂ ਦਾ ਓਪੀਨੀਅਨ ਆਇਆ ਤਾਂ F I R number Davinder Singh ਦੇ ਬਿਆਨ 'ਤੇ ਐਫ ਆਈ ਆਰ ਨੰਬਰ ਨੜਿਨਵੇਂ ਅਧੀਨ ਧਾਰਾ ਇੱਕ ਸੌ ਪੰਦਰਾਂ ਜਿਮਨ ਦੋ, ਇੱਕ ਸੌ ਸਤਾਰਾਂ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ ਬੀ ਐਨ ਐਸ ਲਾਂਚ ਕਰੀ ਗਈ।
ਮੀਟ ਖਰਾਬ ਹੈ ਲਾ ਤੇ ਸਰ, ਇਹਦੇ ਵਿੱਚ ਜਿਹੜੀਆਂ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰ ਰਹੇ ਨੇ, ਸੀਸੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ, ਲੱਗਦਾ ਵੀ ਦੋਨਾਂ ਪਾਰਟੀਆਂ ਤੇ ਕਾਰਵਾਈ ਕੀਤੀ ਜਾਊਗੀ ਇੱਕ ਸਰ?
ਹਾਂਜੀ, ਬਿਲਕੁਲ। ਅ, ਅਸੀਂ ਉਹਨਾਂ ਦੂਜੀ ਪਾਰਟੀ ਨੂੰ ਵੀ ਹਦਾਇਤ ਕਰੀ ਸੀਗੀ ਵੀ ਆਪਦਾ ਤੁਸੀਂ ਬਿਆਨ ਆ ਜਿਹੜਾ ਆ ਕੇ ਤਹਿਰੀਰ ਕਰਾਓ, ਜੋ ਵੀ ਚ- ਚੀਜ਼ਾਂ ਸਾਹਮਣੇ ਆਉਣਗੀਆਂ, ਜੋ ਵੀ ਕਾਨੂੰਨੀ ਅ, ਕਾਨੂੰਨ ਦੇ ਹਿਸਾਬ ਨਾਲ ਜੋ ਵੀ ਕ- ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਜਿਹੜਾ ਇੱਕ ਮਿੰਟ।
ਪਰਿਵਾਰ ਦਾ ਇਹ ਕਹਿਣਾ ਜੀ, ਪੋਲੀਟੀਕਲ ਸ਼ਹਿ ਦੇ ਹੇਠ ਸਾਡੇ ਤੇ ਜਿਹੜੀ ਕਾਰਵਾਈ ਹੋਈ ਹੈ ਤੇ ਅ, ਸਾਡੇ ਆਪਾਂ ਬਿਆਨ ਦਰਜ ਕਰਾਏ ਹੋਏ ਨੇ, ਵੀਡੀਓ ਵੀ ਦਿੱਤੀ ਹੋਈ ਹੈ, ਪਰ
ਉਹ ਕਹਿੰਦੇ ਬਿਆਨ ਅਸੀਂ ਦਰਜ ਕਰਾਇਆ।
ਨਹੀਂ, ਉਹ- ਉਹਨਾਂ ਨੇ ਜਿਹੜਾ ਬਿਆਨ ਆ, ਉਹਨਾਂ ਨੇ ਇੱਕ ਸਿੰਪਲ ਉਹ ਲਾਂਚ ਮਤਲਬ ਦਰਖਾਸਤ ਦਿੱਤੀ ਸੀ।
ਉਸ ਦੇ ਬਾਵਜੂਦ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਉਹਨਾਂ ਨੂੰ ਹਦਾਇਤ ਕਰੀ ਗਈ ਹੈ ਵੀ ਤੁਸੀਂ ਆਪਦਾ ਜਿਹੜਾ ਬਿਆਨ ਆ ਉਹ ਸਾਨੂੰ ਤਹਿਰੀਰ ਕਰਾਓ, ਜਿਹਦੇ ਦਾ ਆਧਾਰ 'ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ, ਜਿਹੜਾ ਪਰਚਾ ਪੋਲੀਟੀਕਲ
ਜੋ ਵੀ ਕਾਰਵਾਈ ਆ ਉਹ ਐਮ ਐਲ ਆਰ ਦੇ ਆਧਾਰ 'ਤੇ ਹੀ ਕਰੀ ਜਾਊਗੀ।
ਇੱਕ ਮਿੰਟ ਰਾਹੁਲ।
ਜੋ ਵੀ ਐਮ ਐਲ ਆਰ ਦੇ ਵਿੱਚ ਸਾਹਮਣੇ ਆਊਗਾ ਆਪਣਾ, ਉਸ ਅਧੀਨ ਬਣਦਾ ਬਣਦੀ ਕਾਰਵਾਈ।
ਸਰ, ਉਹ ਅਸਲੇ ਦੀ ਜਾਂਚ ਉਹ ਅਸਲੇ ਦੀ ਜਾਂਚ ਕੀਤੀ ਜਾਊਗੀ, ਜਿਸ ਅਸਲੇ ਤੇ ਉਹਨਾਂ ਨੇ ਫਾਇਰ ਕੀਤਾ ਵੀ ਲਾਇਸੈਂਸੀ ਹੈ?
ਹਾਂਜੀ, ਅਗਰ ਅਗਰ ਇਹ ਚੀਜ਼ ਸਾਹਮਣੇ ਆਉਂਦੀ ਹੈ ਤੇ ਉਸ ਚੀਜ਼ ਦੀ ਕੋਈ ਫਾਇਰ ਹੋਈ ਆ ਤਾਂ ਉਸ ਦੀ ਬਿਲਕੁਲ ਜਾਂਚ ਕਰੀ ਜਾਊਗੀ, ਪਰ ਉਹਨਾਂ ਨੂੰ ਇਹਦੇ ਲਈ ਆ ਕੇ ਬਿਆਨ ਆਪਣਾ ਦੇਣਾ ਪਊਗਾ।
ਸਰ
ਉਸ ਅਧੀਨ ਆਪਾਂ ਅੱਗੇ ਕਾਰਵਾਈ ਅਮਲ 'ਚ, ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆ ਲਿਆਈ।
ਸਰ, ਥਾਣਾ ਮੁਖੀ ਦਾ ਇਹ ਕਹਿਣਾ ਹੈ ਕਿ ਜਿਹੜੀ ਉਹ ਫਾਇਰ ਕੀਤਾ ਗਿਆ ਸੀ, ਉਹ ਕੋਈ ਬੱਚੇ ਵਾਲੀ ਗੰਨ ਸੀਗੀ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਜੇ ਬੱਚੇ ਵਾਲੀ ਗੰਨ ਸੀ, ਉਹਦੇ ਨਾਲ ਹੀ ਜਿਹੜਾ ਇਸ ਤਰੀਕੇ ਦਾ ਫਾਇਰ ਹੋਇਆ ਵਾ ਤੇ ਜ਼ਖਮ ਵੀ ਹੋਏ ਨੇ ਲੇਡੀ ਦੇ ਵੀ, ਉਹ ਕਿਤੇ ਨਾ ਕਿਤੇ ਵੀ ਉਹਨਾਂ ਨੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਹਥਿਆਰ ਫੜਾਏ ਹੋਏ ਨੇ?
ਨਹੀਂ ਅਗਰ ਨਹੀਂ ਅਗਰ ਇਸ ਚੀਜ਼ ਦੀ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਉਹਦੀ ਪ੍ਰੋਪਰ ਜਾਂਚ ਕਰੀ ਜਾਊਗੀ। ਲੇਕਿਨ ਉਸ ਲਈ ਅਸੀਂ ਮੈਂ ਤੁਹਾਨੂੰ ਫੇਰ ਦੁਹਰਾਉਣਾ ਚਾਹੂੰਗਾ ਵੀ ਜਿਹੜਾ ਇਹ ਬਿਆਨ ਆ ਵਿਕਰਮਜੀਤ ਸ਼ਰਮਾ ਅਤੇ ਉਹਨਾਂ ਦੀ ਫੈਮਿਲੀ ਅਗਰ ਆ ਕੇ ਬਿਆਨ ਲਿਖਾਊਗੀ, ਉਹ ਚੀਜ਼ਾਂ ਨੂੰ ਆਪਾਂ ਸਫਾ ਮਿਸਲ 'ਤੇ ਲੈ ਕੇ ਜੋ ਵੀ ਬਣਦੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਤੁਸੀਂ ਕਿਹਾ ਵੀ ਐਮ ਆਰ ਐਲ ਦੇ ਆਧਾਰ 'ਤੇ ਜਿਹੜੀ ਕਾਰਵਾਈ ਕੀਤੀ ਜਾਊਗੀ, ਪਰ ਜਿਹੜੀਆਂ ਨੰਗੀਆਂ ਤਲਵਾਰਾਂ ਉਹਨਾਂ ਨੇ ਲਹਿਰਾਈਆਂ ਨੇ, ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਹੜੇ ਦੋ ਤੋਂ ਤਿੰਨ ਗੱਡੀਆਂ ਦੇ ਸ਼ੀਸ਼ੇ ਪੂਰੀ ਤਰ੍ਹਾਂ ਡੈਮੇਜ ਕਰ ਦਿੱਤੇ ਗਏ ਨੇ ਗੱਡੀਆਂ ਤੇ ਉਹ ਉਹ ਤੇ ਉਹ ਤੇ ਜਿਹਦੀ ਸੀਸੀਟੀਵੀ ਉਹ ਤੇ ਕੋਈ ਕਾਰਵਾਈ ਨਹੀਂ ਜੀ।
ਜਿਹਦੀ ਵੀਡੀਓ ਇਸ ਬਾਬਤ ਇਸ ਬਾਬਤ ਜੋ ਵੀ ਵੀਡੀਓ ਸਾਹਮਣੇ ਆ ਰਹੀ ਆ, ਉਹਨੂੰ ਵਾਚਿਆ ਜਾ ਰਿਹਾ। ਉਹ ਵੀਡੀਓ ਨੂੰ ਵਾਚ ਕੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੋਊਗੀ, ਉਹ ਜ਼ਰੂਰ ਹੋਊਗੀ।
ਪਰ ਸਰ, ਦੇਰੀ ਕਿਉਂ ਹੋਈ ਹੈ? ਕਿਉਂਕਿ ਪੰਦਰਾਂ ਸੋਲਾਂ ਦਿਨ ਹੋ ਚੁੱਕੇ ਨੇ ਤੇ ਆਪਣੇ ਮੁੱਖ ਮੰਤਰੀ ਪੰਜਾਬ ਦੇ ਵੀ ਆਦੇਸ਼ ਨੇ ਵੀ ਜਿਹੜੇ ਅਜਿਹੀਆਂ ਘਟਨਾਵਾਂ ਨੇ ਤਾਂ ਨਾਲੋਂ ਨਾਲ ਜਾਂਚ ਕਰਕੇ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਆ, ਕਿਉਂਕਿ ਉਹ ਤੇ ਧਿਰ ਦਾ ਕਹਿਣਾ ਕਿ ਸਾਡੇ ਵੱਲੋਂ ਹੀ ਦਰਖਾਸਤ ਦਿੱਤੀ ਗਈ ਆ, ਪਰ ਪਰਚਾ ਸਾਡੇ ਤੇ ਕੀਤਾ ਗਿਆ।
ਇਹ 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 ਜੋ ਇਹ ਇਹ ਜੋ ਇਹ ਜੋ ਇੱਦਾਂ ਹੁੰਦਾ ਜੀ, ਇਹ ਜੋ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ, ਆਪਾਂ ਮੈਡੀਕਲ ਓਪੀਨੀਅਨ 'ਤੇ ਬਾਹਰ ਨਹੀਂ ਜਾ ਸਕਦੇ ਹੁੰਦੇ।
ਹੂੰ।
ਜਿਵੇਂ ਜੋ ਵੀ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੋ ਐਮ ਐਲ ਆਰ ਦੇ ਵਿੱਚ ਸੀਗਾ, ਪਹਿਲਾਂ ਜਿਹੜੀਆਂ ਸੱਟਾਂ ਸੀਗੀਆਂ, ਪਹਿਲਾਂ ਸਿਰਫ ਡੇਰੀ ਐਂਟਰੀ ਹੀ ਹੋਈ ਸੀ, ਕਿਉਂਕਿ ਉਹ ਜਿਹੜੇ ਦੋ ਸੱਟਾਂ ਸੀਗੀਆਂ ਉਹ ਉਹਦਾ ਓਪੀਨੀਅਨ ਮੈਡੀਕਲ ਓਪੀਨੀਅਨ ਲਈ ਰੱਖੀਆਂ ਗਈਆਂ ਸੀਗੀਆਂ। ਕਿਉਂਕਿ ਉਹਨਾਂ ਦਾ ਓਪੀਨੀਅਨ ਲੇਟ ਆਇਆ, ਇਸ ਕਰਕੇ ਉਹਦੀ ਵਿੱਚ ਐਫ ਆਈ ਆਰ ਲਾਂਚ ਦੇ ਵਿੱਚ ਉਸ ਦੇਰੀ ਆਈ।